ਬਈ ਇੱਕ ਬੇਨਤੀ ਹੈ, ਸ਼ਿਫਟ ਇੱਕ ਹੋਰ ਕਰ ਦਾਂਗੇ, ਕੋਈ ਪਿੱਛੇ ਹੁਣੇ ਆ ਕੇ ਉਤਰੇ, ਆਖਰੀ ਸ਼ਿਫਟ ਹੋਊਗੀ, ਉਹਦੇ ਬਾਅਦ ਅਸੀਂ ਕੋਈ ਤੇ ਬੱਚਾ ਨਹੀਂ ਭਜਾਉਣਾ, ਧਿਆਨ ਰੱਖਿਓ। ਇਹ ਤੋਂ ਅਗਲੀ ਸ਼ਿਫਟ ਆਖਰੀ ਹੋ ਜਾਊਗੀ। ਇਹ ਦੇਖੋ, ਮੈਂ ਪਹਿਲੇ ਕਮੇਟੀ ਨੂੰ ਪੁੱਛ ਕੇ ਇਹ ਅਨਾਉਂਸਮੈਂਟ ਕਰੀ ਸੀ ਵੀ ਜੇ ਠਹਿਣੇ ਹੋ ਜਾਂਦੇ। ਦੇਖੋ ਪਤੰਦਰ, ਠਹਿਣੀ ਵੀ ਕੁਦਰਤੀ ਗੱਲ ਹੈ। ਐਨ ਚੋਟੀ ਦੇ ਜਿਨ੍ਹਾਂ ਨੇ 2284 ਲਾਇਆ ਉਹ ਸਿਖਰ ਦੇ, ਜਿਨ੍ਹਾਂ ਨੇ 2275 ਲਾਇਆ ਫਿਰ ਸਿਖਰ ਦੇ। ਜੋ ਮੇਰੀ ਕਲੀ ਕਹਿੰਦੀ ਹੈ, ਜੋ ਇਹਨੇ ਕਹਿਣਾ ਹੈ, ਚਾਹੇ ਤਿੰਨ ਗੱਡੀਆਂ ਹੋ ਜਾਣ ਇੱਕੋ ਸਮੇਂ ਦੇ ਵਿੱਚ, ਤਿੰਨ ਵੀ ਹੋ ਜਾ ਕਰਦੀਆਂ। ਇੱਕ ਸਾਲ ਕੋਟ ਗੰਗੂ ਰਾਏ ਤਿੰਨ ਜੋੜੀਆਂ ਨੇ ਪਹਿਲਾ ਨੰਬਰ ਕਰਤਾ, ਤਿੰਨ ਬਲਦਾਂ ਨੇ, ਛੇ ਬਲਦਾਂ ਨੇ, ਤਿੰਨ ਜੋੜੀਆਂ ਨੇ। ਇਹ ਇਕੱਠੇ ਸਮੇਂ ਲਾਜੇ ਕਰਦੇ, ਜੇ ਆਪਾਂ ਇਕੱਠੇ ਬਹੁਤ ਭਜਾ ਦਈਏ, ਕਈ ਜੋੜੀਆਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਬਰਾਬਰ ਹੋ ਜਾਣਗੀਆਂ।
ਮੈਂ ਦੇਖਾਂ ਕਿਸੇ ਦੇ ਪਤਾ ਹੀ ਦੇਖ।
ਅਗਲੀ ਸ਼ਿਫਟ ਆਖਰੀ ਹੋਊਗੀ, ਨੋਟ ਕਰ ਲਿਓ। ਲਓ ਜੀ, ਗੰਨਾ ਢੰਡਾਰੀ, ਲਾਭ ਸਿੰਘ ਢੰਡਾਰੀ, ਸਰਦਾਰ ਸ਼ੇਰ ਸਿੰਘ ਢੰਡਾਰੀ, ਗੈਜ ਹਰਮਨ ਚੱਲੀਆਂ, ਬਲਕਾਰ ਚੱਲੀਆਂ, ਕੁਲਦੀਪ ਚੱਲੀਆਂ, ਗਿੱਲ ਗਰੁੱਪ ਚੱਲੀਆਂ। ਚਲੋ ਬਾਈ, ਤਾਰੇ ਆਈ ਬਈ ਓਏ, ਤਾਰਾ ਖਾਨ ਰੁੜਕੀ, ਤਾਰਾ ਖਾਨ, ਤਾਰਾ ਖਾਨ ਆਵੇ ਬਈ। ਹਾਂਜੀ, ਇਹ ਤੋਂ ਅਗਲੀ ਸ਼ਿਫਟ ਆਖਰੀ ਹੋਊਗੀ, ਤਿਆਰ ਰੱਖਿਓ ਜੀ। ਵਾਹ, ਟੀਜੇ ਸ਼ੇਰਗਿੱਲ, ਡੀਸੀ ਡਾਕਰਾ, ਜੋ ਗਰੁੱਪ ਆ ਬਾਈ ਘਰ ਸਭਾ ਵੀ ਗੁੰਮਾ ਸੌਂਸਪੁਰ ਪਿੰਡ ਰੁੜਕੀ ਨਾਲ ਇਹਨਾਂ ਦੇ ਬੋਰਡ ਦਾ ਟੀਜੇ ਸ਼ੇਰਗਿੱਲ, ਰਾਜੂ ਗੁੱਜਰਵਾਲ, ਬੇਲਾ ਸਿੰਘ ਲੰਗ, ਮੇਜਰ ਸਿੰਘ ਬਿਆਲਾ, ਰਾਜੂ ਸਰਹਾਲਾ, ਇਹ ਉਹੀ ਗਰੁੱਪ ਆ ਬਾਈ ਸਾਰਾ ਹੀ। ਪਾਲਾ ਘਲਾਲ, ਡੀਸੀ ਨਾਗਰਾ, ਉਹ ਗਰੁੱਪ ਦਾ ਬਾਜ ਗਰੁੱਪ, ਇੱਕ ਅਰਜਨ ਗਰੁੱਪ, ਇੱਕ ਬਾਜ ਗਰੁੱਪ। ਆ ਕਮਾਲਪੁਰੀ ਗਿਆ ਦੇਖੋ, ਐਡੇ ਬੱਬੂ ਵਿਦੇਸ਼ਾਂ ਬਈ, ਉਹ ਵੀ ਲਾਈਵ ਜੁੜਿਆ ਹੋਇਆ ਬੱਬੂ ਵਿਦੇਸ਼ਾਂ, ਸਰਪੰਚ ਸਰਬਜੀਤ ਸਿੰਘ ਬਦੇਸ਼ ਕਲਾਂ, ਬੁੱਗਾ ਚੈਣੀਆਂ, ਇਹ ਵੀ ਜਿਹੜੇ ਪਿਛਲੇ ਸਾਲ ਦਾ ਜੇਤੂ ਆ ਬੁੱਗਾ, ਉਹ ਵੀ ਜੁੜਿਆ ਹੋਇਆ। ਜਸਮਨ ਸਿੰਘ ਪੋਤਰਾ ਸਰਦਾਰ ਤਰਸੇਮ ਸਿੰਘ, ਪਹਿਲਾ ਮੋਟਰਸਾਈਕਲ ਜਿਹੜਾ ਉਹਨਾਂ ਵੱਲੋਂ ਦਿੱਤਾ ਜਾਣਾ। ਦੇਖਦੇ ਆ ਕਿਹੜੇ ਫੜਦੇ ਆ ਚਾਬੀਆਂ ਮਿੱਤਰੋ। ਕੁਲਦੀਪ ਸਿੰਘ ਸੁਪੁੱਤਰ ਬਾਈ ਚਰਨ ਸਿੰਘ ਗਿੱਲ ਜਾ ਰਹੇ ਨੇ ਜੀ ਮੋਟਰਾਂ ਦੇ ਪਿੱਛੇ। ਧੰਨਵਾਦ ਕਰਦਾ। ਇਹ ਪਰਿਵਾਰ ਪੁਰਾਣਾ ਘਰਾਟੀਆ ਹੈ, ਧੰਨਵਾਦੀਆਂ ਮੈਂ। ਸਰਦਾਰ ਕੁਲਦੀਪ ਸਿੰਘ ਸੁਪੁੱਤਰ ਬਾਈ ਚਰਨ ਸਿੰਘ ਜੀ ਗਿੱਲਾ ਨਾਲ ਸੁੱਖੀ ਜੰਡਾਲੀ ਮਗਰ ਜਾ ਰਹੇ ਹੈ, ਜਿਨ੍ਹਾਂ ਨੇ ਗੁਲਾਬੀ ਸਿਰ ਤੇ ਆਪਦੇ ਦੁਪੱਟਾ ਸਿੱਟਿਆ। ਇਹ ਆ ਸੁੱਖੀ ਜੰਡਾਲੀ। ਵਾਹ ਵੀ ਵਾਹ। ਚਲੋ ਚਲੋ ਚਲੋ, ਅਗਲੀ ਸ਼ਿਫਟ ਹੋਰ ਕਰ ਦੇਣੀ ਹੈ। ਜਿਹੜੇ ਖੜੇ ਖੜੇ ਰਹਿਣ ਦੋ ਹੁਣ। ਹਰਸ਼ ਜਤਾਵਲੀ ਜੱਸਾ ਮੁੰਡਿਆਂ ਨੂੰ ਮਿਲਿਆ ਕਿ ਵੀ ਹਰਸ਼ ਜਤਾਵਲੀ ਜੱਸਾ ਮੁੰਡਿਆਂ ਨੂੰ ਮਿਲੇ।
ਮੰਡੀਆਂ ਨੂੰ ਲੱਗੀ ਆ ਦੁੱਧ ਤੇ ਹੈ ਦਵਾਈ ਵਾਲੀ।
ਹਾਂ ਬਈ, ਕਿੰਨੀ ਕਰਨ ਲੱਗੀ? ਜੋੜੋ ਬਲਦਾਂ ਨੂੰ, ਹਰ ਜੋੜੋ ਬਈ। ਕਿਆ ਵੱਜ ਗਏ? ਲਓ ਜੀ, 4 ਵਜੇ ਕਹਿੰਦੇ ਤੇ ਵੀ ਕਿਉਂ ਨਹੀਂ ਆ ਜਾਣਗੀਆਂ।
ਇਧਰ ਹੋ ਕੇ ਪਹਿਲਾਂ ਦੇ ਮੈਨੂੰ।
ਤੂੰ ਚੱਲ ਵੀ ਫੋਨ ਵਾਲਿਆ, ਕਾਰੀਗਰ ਬਦਲਦਾ ਕੋਈ ਕੋਈ ਬੰਦਾ ਇੱਕੋ ਚਾਹੀਦਾ। ਭਜਾ ਲਓ, ਭਜਾ ਲਓ, ਮਾੜਾ ਜਿਹਾ ਗਾਂਹ ਕਰ ਲਓ।
ਲਵੇ ਜਲਦੀ ਕਰ ਲਓ, ਮੌਸਮ ਖਰਾਬ ਹੋ ਗਿਆ।
ਰੂਪਾ ਬੇਗੋਵਾਲ, ਜਗਰੂਪ ਸਿੰਘ ਰੂਪਾ ਬੇਗੋਵਾਲ, ਧੰਨਵਾਦ ਜੀ, ਬੜੀ ਮਿਹਰਬਾਨੀ।
ਦੇਖੋ, ਇਹ ਮੌਸਮ ਖਰਾਬ ਹੁੰਦਾ ਜਾਂਦਾ, ਤੁਹਾਨੂੰ ਇਹ ਕਹੀ ਜਾਂਦੇ ਵੀ ਜਲਦੀ ਤੋਂ ਜਲਦੀ ਕਰੋ, ਕਿਉਂਕਿ ਜਿਹੜੀਆਂ ਰਹਿ ਗਈਆਂ ਉਹ ਰਹਿ ਗਈਆਂ।
ਹਾਂ ਹਾਂ ਭਾਈ, ਬੇਨਤੀ ਆ, ਜਿਹੜੇ ਭੱਜਣ ਤੋਂ ਰਹਿ ਗਏ ਰਹਿ ਗਏ। ਇਹ ਕਹਿੰਦੇ ਅਸੀਂ ਮੁੜ ਸਮਾਂ ਨਹੀਂ ਦੇਣਾ, ਜਿਹੜੀਆਂ ਭੱਜ ਗਿਆ ਤਾਂ ਮੁਕਾ ਦੇਣੀ ਗੱਲ। ਇਹ ਤੁਸੀਂ ਦੇਖਣਾ ਹੈ, ਘੰਟਾ ਅਸੀਂ ਪਹਿਲਾਂ ਰੌਲਾ ਪਾਇਆ ਤੇ ਇੱਕ ਵੀ ਗੱਡੀ ਲੈ ਕੇ ਨਹੀਂ ਗਈ। ਘੰਟੇ ਦੇ ਵਿੱਚ ਇੱਕ ਗੱਡੀ ਨਹੀਂ ਗਈ। ਇਹ ਤੁਸੀਂ ਧੁੱਪ ਦੇਖੀ ਗਏ, ਇਹ ਨਹੀਂ ਦੇਖਿਆ ਵੀ ਅਸੀਂ ਬਾਰ-ਬਾਰ ਕਹਿੰਦੇ ਵੀ ਮੌਸਮ ਨੇ ਖਰਾਬ ਹੋਣਾ, ਮੌਸਮ ਨੇ ਖਰਾਬ ਹੋ ਜਾਣਾ। ਉਹ ਬਾਈ ਆਏ ਕਿਵੇਂ ਭੱਜਣਗੇ? ਹੁਣ ਤੁਸੀਂ ਲੈ ਕੇ ਚੱਲੇ ਜਿਹੜੇ ਬਾਈ ਆਏ ਤਾਂ ਔਖਾ ਭੱਜਣਗੇ ਬਹੁਤ ਆਪਣੇ। ਉਹ ਨਹੀਂ ਜਾਣੇ ਬਾਹਰ ਨੂੰ, ਕੋਈ ਨਹੀਂ ਆ ਜਾਣਦੇ ਯਾਰ। ਯਾਰ ਇੱਕ ਹੋਰ ਆਉਂਦਾ ਰਾਹ 'ਚ, ਤੁਸੀਂ ਥੋੜੇ ਜਿਹਾ ਗਾਹਾਂ ਕਰ ਲਓ। ਡੀਸੀ ਮਾੜਾ ਜਿਹਾ ਬੋਲ ਅੱਗੇ ਕਰ ਲਓ, ਨੇੜੇ ਕਰ ਲਓ, ਬੋਲ ਦੇ ਉਹਦੇ ਨੇੜੇ ਕਰ ਲਓ, ਇੱਕ ਵਾਰੀ ਉੱਥੇ ਖੜਾ ਲਿਓ ਚਾਹੇ 5-4 ਮਿੰਟ, ਕੋਈ ਨਹੀਂ।
ਪਹਿਲੇ ਨਹੀਂ
ਮੀਂਹ ਆ ਗਿਆ।
ਲੈ ਜਾਓ ਬਹਿਣੇ ਨੂੰ ਜਲਦੀ ਜਲਦੀ ਉੱਧਰ, ਕਿਉਂਕਿ ਮੌਸਮ ਖਰਾਬ ਹੋਈ ਜਾਂਦਾ।
ਲੈ ਜਾਓ, ਲੈ ਜਾਓ ਵੀਰ, ਥੋੜਾ ਲੰਬੀ ਨਹੀਂ ਕਰਾ ਦਿਓ ਡੀਸੀ, ਬਹੁਤ ਨੇੜੇ ਚਲੇ ਗਿਆ ਉਹ। ਹੋ ਜਾਓ ਲੰਬੀ ਨਹੀਂ ਥੋੜੇ ਜਿਹੀ ਯਾਰ, ਕਹੇ ਤੇ ਤੁਸੀਂ
ਡੱਬਾ ਗਿਆ ਆ।
ਘੂਰ ਤੋਂ ਘੂਰ ਤੋਂ ਮਾੜਾ ਜਿਹਾ ਬੋਲ ਗਾਹਾਂ ਕਰ ਲਓ ਡੀਸੀ।
ਭੱਜ ਕੇ ਹੋ ਜਾ।
ਧਾਨਾ ਲਾ ਲਈ।
ਮੈਂ ਵੀਡੀਓ ਛਪਾਰ
ਆ ਸਾਈਡ ਵੇਲੇ ਇੱਥੇ ਆ ਜਾ।
2281। ਲਓ ਜੀ, ਵੀਡੀਓ ਛਪਾਰ ਦਾ ਸਮਾਂ ਜੀ 2281। T S Shergill and party, Manjeet Singh ji Dogar Jagatpur, Rain Dhillon Panjla, Binder Panjla, Sarwan Singh Dhillon ਪਿੰਡ ਪੰਜਲਾ, ਸਰਦਾਰ ਤੋਤਾ ਸਮੁੰਦਰ ਭਜਨ ਸਿੰਘ ਹੱਲੋਵਾਲ ਸਿੰਘ ਆਦਮੀ ਬਾਜੋ ਜੰਦਰ ਸਰੀ ਬਈ ਹੰਡ ਦੇ ਚੋਟੀ ਦੇ ਪਹਿਲਵਾਨ ਭਾਈ ਜੰਦਰ ਸਰੀ ਪਹੁੰਚੇ ਨੇ, ਧੰਨਵਾਦ ਕਰਦਾ। ਮੰਨੇ ਪਰਮੰਨੇ ਪੁਰਾਣੇ, ਅੱਜ ਦੇ ਨਹੀਂ, ਲੰਬੇ ਸਮੇਂ ਤੋਂ ਹੰਡ ਨੂੰ ਧੰਮਾਂ ਪਾਈਆਂ ਪਈਆਂ ਮਿੱਤਰੋ, ਦੁਨੀਆ ਦੇ ਵਿੱਚ ਨਾਮ ਹੈ ਭਾਈ ਜੰਦਰ ਸਰੀ। ਧੰਨਵਾਦ ਕਰਦੇ ਆ ਖੇਡ ਮੇਲੇ ਪਹੁੰਚਣ ਦੇ ਭਾਈ ਜੰਦਰ ਸਰੀ ਦਾ। ਹਾਂ, ਛੱਡੋ ਬਈ, ਚਲੋ ਆਸ਼ੇ ਦੇ ਬਹਾਦਰ ਵਧੀਆ ਹੈ।
ਇਹਨੇ ਹੈ ਹਨਾ
ਅਗਲੀ ਏਦਾਂ ਗੱਡੀਆਂ ਥੋੜੀਆਂ ਫਿਰ ਚਲੋ ਉੱਠਣੀਆਂ ਪੈਂਦੇ ਪਾਉਂਦੇ ਭਜਾ ਦਾਂਗੇ। ਤੇ ਮੰਨਿਆ ਕਰੋ, ਥੋੜੀ ਸਾਡੀ ਬੇਨਤੀ ਮੰਨਿਆ ਕਰੋ।
ਠੀਕ ਵਾ ਮਾਰਦਾ
ਆਪਾਂ ਤਾਂ ਭਜਾ ਦੇਣੀ ਤੇ ਉਹਨੂੰ ਖੇਡ ਤੇ ਸਾਨੂੰ ਸਹਿਯੋਗ ਦਿੰਦੇ। ਚਲੋ ਹੁਣ ਵੀ ਸਾਡੀਆਂ ਭੈਣਾਂ ਸਤੀਆਂ ਦੀ ਆਰਤ ਜਿਹੜਾ ਖੇਡ ਕਰਾ ਰਹੇ ਹੈ, ਆਪੇ ਕਿਰਪਾ ਕਰਨਗੇ। ਤਿਆਰੀ ਆ ਭਾਈ। ਰਾਜ ਨਾ ਭਾਈਓ, ਹਿੰਮਤ ਨਾਲ ਲੱਗ ਜਾਓ ਮੇਰਾ ਵੀਰ। ਚਲੋ ਜੀ,
ਕਰਿਆ ਲਿਆ ਮੈਂ ਬੈਕ ਕਰਿਆ ਲਿਆ ਠੀਕ ਆ।
ਤੇ ਕਹਾ ਹੋ ਜਾਓ, ਕਹਾ ਥੋੜਾ ਜਿਹਾ ਮੋਟਰ ਤੇ ਥੋੜੇ ਭਾਈ ਕਹਾ ਹੋ ਜਾਓ, ਗਾਨ ਹੋ ਕੇ ਬੈਠੋ ਮੇਰਾ ਵੀਰ, ਮੋਟਰ ਦੇ ਨੇੜੇ ਚਲੇ ਜਾਓ, ਮੋਟਰ ਕੋਲ ਹੋ ਜਾਓ ਭਾਈ,
ਛੱਡ ਗਿਆ।
ਜਾਓ ਜੀ ਯਾਰ ਮੋਟਰ ਤੇ ਆਏ ਹੋ ਜਾਓ ਮੇਰੇ ਵੀਰ ਬਣ ਕੇ। ਧੰਨਵਾਦ ਤੁਹਾਡਾ, ਬੜੀ ਮਿਹਰਬਾਨੀ। ਹਾਂਜੀ, ਝੰਡੇ ਦੀ ਸੇਵਾ ਮੇਜਰ ਸਾਲਾ ਪਰ
ਪਤਾ ਮੈਨੂੰ ਦੱਸਦੀ ਜਦੋਂ ਆ ਗਏ।
ਬਹੁਤ ਪੁਰਾਣੇ ਘਲਾਟੀਆਂ ਝੰਡੀ ਦੇ ਵੀ।
ਆ ਜਿਹੜੇ ਭਰਾ ਨਾ ਉਰੇ ਨੂੰ ਹੋ ਕੇ ਖੜੇ ਆ, ਇਹਨਾਂ ਬਈ ਥੋੜੇ ਪਰੇ ਨੂੰ ਹੋ ਜਾਓ, ਕਿਉਂਕਿ ਬਹਿੜਾ ਕਈ ਵਾਰੀ ਡਰ ਜਾਂਦਾ ਆ। ਥੋੜਾ ਜਿਹਾ ਪਿੱਛੇ ਨੂੰ ਹੋ ਜਾਓ, ਹੋ ਜਾਓ, ਹੋ ਜਾਓ। ਕੰਨ ਤੇ ਨਾ ਸੁਣ ਲਿਆ ਕਰੋ ਵੀ ਕਹਿੰਦੇ ਆ ਇੱਕ ਹੋਣਾ ਨਹੀਂ, ਇਹ ਤੁਹਾਡਾ ਹੀ ਫਾਇਦਾ ਆ।
ਉਹ ਪਾਲਾ ਵੀ ਸੁੱਟਣਾ, ਪਾਲਾ ਪਾਲਾ ਛੱਡ ਦੇ, ਮੇਰੇ ਤੋਂ ਵੜ ਕੇ।
ਪਿੱਛੇ ਖੜੇ ਆ ਬੋਲ।
ਬੋਲ ਪਿੱਛੇ ਖੜੇ ਜੇ ਚੱਲ ਗਏ।
Punjab ਭਾਈ।